ਮੰਡੀ ਗੋਬਿੰਦਗੜ੍ਹ ਦੀ ਮਾਸਟਰ ਕਲੋਨੀ ਵਿੱਚ ਨਿਹੰਗ ਸਿੰਘ ਦੇ ਵੱਲੋਂ ਆਪਣੇ ਹੀ ਪੜੋਸੀ ਦੇ ਨਾਲ ਹੋਏ ਝਗੜੇ ਵਿੱਚ ਦੋਵੇਂ ਗੁੱਟ ਵੱਢਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕਰਨਵੀਰ ਸਿੰਘ ਉਰਫ ਲਵਲੀ ਦਾ ਡੋਪ ਟੈਸਟ ਪੋਜ਼ਿਟਿਵ ਪਾਇਆ ਗਿਆ। ਤਾਂ ਮੰਡੀ ਗੋਬਿੰਦਗੜ੍ਹ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਐਸਪੀਡੀ ਫਤਿਹਗੜ੍ਹ ਸਾਹਿਬ ਰਾਕੇਸ਼ ਯਾਦਵ ਨੇ ਦੱਸਿਆ ਕਿ ਗ੍ਰਿਫਤਾਰ ਕੀਤਾ ਗਿਆ ਨਿਹੰਗ ਸਿੰਘ ਬਾਣੇ ਵਿੱਚ ਵਿਅਕਤੀ ਨਸ਼ਾ ਕਰਨ ਵਾਲੇ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਇਕੱਠੇ ਕਰਦਾ ਸੀ। ਉਹਨਾਂ ਦੱਸਿਆ ਕਿ ਮੰਡੀ ਗੋਬਿੰਦਗੜ੍ਹ ਪੁਲਿਸ ਦੇ ਵੱਲੋਂ ਇਸ ਨਿਹੰਗ ਸਿੰਘ ਦਾ ਡੋਪ ਟੈਸਟ ਕਰਵਾਇਆ ਗਿਆ, ਜੋ ਕਿ ਪੋਜ਼ਿਟਿਵ ਪਾਇਆ। ਉਹਨਾਂ ਇਹ ਵੀ ਦੱਸਿਆ ਕਿ ਖੁਦ ਨਸ਼ਾ ਕਰਨ ਵਾਲਾ ਵਿਅਕਤੀ ਲੋਕਾਂ ਦੇ ਨਸ਼ੇ ਕਿਵੇਂ ਛੁਡਵਾ ਸਕਦਾ ਹੈ। ਐਸਪੀਡੀ ਨੇ ਕਿਹਾ ਕਿ ਨਿਹੰਗ ਸਿੰਘ ਬਾਣੇ ਵਿੱਚ ਅਜਿਹੇ ਕੰਮ ਕਰਕੇ ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਵਰਗੀਆਂ ਕਾਰਵਾਈਆਂ ਜਿਹੜੀਆਂ ਕਿ ਕੀਤੀਆਂ ਜਾਂਦੀਆਂ ਨੇ। ਉਹਨਾਂ ਕਿਹਾ ਕਿ ਕਿਸੇ ਨੂੰ ਵੀ ਕਾਨੂੰਨ ਹੱਥ ਦੇ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਤਾਂ ਉੱਥੇ ਉਹਨਾਂ ਦੱਸਿਆ ਕਿ ਇਸ ਨਿਹੰਗ ਸਿੰਘ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ, ਤਾਂ ਜੋ ਹੋਰ ਵੀ ਕੀ ਖੁਲਾਸੇ ਹੋ ਸਕਣ।
ਦਾ ਕੀ ਮਕਸਦ ਹੈ?
ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੂਰੀ ਫਤਿਹਗੜ੍ਹ ਸਾਹਿਬ ਪੁਲਿਸ ਬੜੀ ਹੀ ਤਨਦੇਹੀ ਨਾਲ ਨਸ਼ੇ ਨੂੰ ਨੱਥ ਪਾਉਣ ਵਾਸਤੇ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਕ੍ਰਾਈਮ ਨੂੰ ਨੱਥ ਪਾਉਣ ਵਾਸਤੇ ਬਹੁਤ ਹੀ ਸਫਲਤਾ ਹਾਸਿਲ ਕਰ ਰਹੀ ਹੈ ਔਰ ਇਹਦੇ 'ਚ ਬੜੀ ਤਨਦੇਹੀ ਨਾਲ ਲੱਗੀ ਹੋਈ ਹੈ। ਇਹ ਜਿਹੜਾ ਮੈਟਰ ਸੀਗਾ ਕੱਲ ਦਾ, ਇਹ ਮੈਟਰ ਕੱਲ ਸਾਨੂੰ ਇੱਕ ਸੂਚਨਾ ਮਿਲੀ ਸੀ, ਜਿਹਦੇ ਸੂਚਨਾ ਦੇ ਤਹਿਤ ਇਹ ਪਤਾ ਲੱਗਾ ਕਿ ਇੱਕ ਮੰਡੀ ਗੋਬਿੰਦਗੜ੍ਹ ਮਾਸਟਰ ਕਲੋਨੀ ਦਾ ਜਤਿਨ ਨਾਮ ਦਾ ਮੁੰਡਾ ਜਿਹੜਾ ਰਹਿਣ ਵਾਲਾ ਹੈ, ਉਹਦੇ 'ਚ ਜਾਨ ਜਾਨਲੇਵਾ ਹਮਲਾ ਹੋਇਆ ਹੈ। ਸੋ ਐਸ ਐਸਐਚਓ ਨੇ ਮੌਕੇ ਤੇ ਆਈਓ ਨੂੰ ਭੇਜਿਆ, ਭੇਜ ਕੇ ਉਹਦੇ ਬਿਆਨ ਰਿਕਾਰਡ ਕੀਤੇ ਗਏ ਔਰ ਉਹਦੇ ਬਿਆਨ ਦੇ ਆਧਾਰ ਤੇ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਇੱਕ, ਇੱਕ ਸੌ ਅਠਾਰਾਂ ਦੋ, ਇੱਕ ਸੌ ਨੌਂ ਬੀਐਨਐਸ ਰਜਿਸਟਰ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਮੁੱਖ ਮੁਲਜ਼ਮ ਸਾਹਮਣੇ ਆਇਆ ਉਹ ਸੀਗਾ ਕਰਨਵੀਰ ਸਿੰਘ ਅਲੀਸ ਲਵਲੀ, ਜਿਹੜਾ ਕਿ ਮਾਸਟਰ ਕਲੋਨੀ ਦਾ ਹੀ ਰਹਿਣ ਵਾਲਾ ਸੀਗਾ। ਔਰ ਮੁਕੱਦਮਾ ਜਿਹਦੇ ਦਰਜ ਹੋਇਆ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੰਡਰ ਸੁਪਰਵਿਜ਼ਨ ਡੀਐਸਪੀ ਅਮਲੋ ਗੁਰਦੀਪ ਜੀ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ। ਐਸਐਚਓ ਮੰਡੀ ਗੋਬਿੰਦਗੜ੍ਹ ਮਨਪ੍ਰੀਤ ਸਿੰਘ, ਇਹਨਾਂ ਨੇ ਬੜੇ ਹੀ ਪ੍ਰੋਮਪਟ ਐਕਸ਼ਨ ਲੈਂਦੇ ਹੋਏ ਪੂਰੇ ਮੰਡੀ ਗੋਬਿੰਦਗੜ੍ਹ ਦੀ ਨਾਕਾਬੰਦੀ ਕੀਤੀ ਔਰ ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਇਹਨਾਂ ਨੇ ਛਾਪੇਮਾਰੀ ਕੀਤੀ। ਜਿਹੜੀ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ, ਉਹਦੇ ਵਿੱਚ ਇਹਨਾਂ ਨੂੰ ਆਪਣੀ ਬੜੀ ਉਹ ਸਫਲਤਾ ਹਾਸਿਲ ਹੋਈ ਔਰ ਜਿਹੜਾ ਮੁੱਖ ਮੁਲਜ਼ਮ ਇਹਦੇ ਵਿੱਚ ਕਰਨਵੀਰ ਸਿੰਘ ਐਲਿਸ ਲਵਲੀ ਸੀਗਾ, ਉਹਦੀ ਅਰੈਸਟ ਕੀਤੀ ਗਈ। ਇਹਦੀ ਅਰੈਸਟ ਤੋਂ ਬਾਅਦ ਜਿਹੜੀ ਮੁੱਢਲੀ ਪੜਤਾਲ ਕੀਤੀ ਗਈ, ਉਹਦੇ ਵਿੱਚ ਕਈ ਗੱਲਾਂ ਸਾਹਮਣੇ ਆਈ ਕਿ ਜਿਹੜਾ ਇਹ ਕਰਨਵੀਰ ਸਿੰਘ ਐਲਿਸ ਲਵਲੀ ਹੈ, ਇਹਨੇ ਛੇ ਸੱਤ ਮਹੀਨੇ ਪਹਿਲੇ ਨਿਹੰਗਾ ਦਾ ਬਾਣਾ ਪਹਿਨਣਾ ਸ਼ੁਰੂ ਕੀਤਾ ਔਰ ਨਿਹੰਗਾ ਨੂੰ ਮਤਲਬ ਜਿਹੋ ਜਿਹੇ ਕੰਮ ਇਹ ਕਰਦਾ ਸੀ, ਉਹ ਬਾਣੇ ਦੇ ਵਿੱਚ ਬਾਣਾ ਪਹਿਨ ਕਰਕੇ ਇਹ ਲੋਕਾਂ ਨੂੰ ਐਕਸਟੋਰਟ ਕਰਨ ਦਾ ਕੰਮ ਕਰਨਾ ਸ਼ੁਰੂ ਕਰਤਾ।
ਔਰ ਇਹਦੇ ਵਿੱਚ ਇਹ ਮੋਟੀਵੇਟ ਹੁੰਦਾ ਗਿਆ ਔਰ ਉਸ ਤੋਂ ਬਾਅਦ ਜਦੋਂ ਇਹ ਜਤਿਨ ਦੇ ਅ, ਕੋਲ ਗਿਆ, ਜਤਿਨ ਤੋਂ ਇਸਨੇ ਪੈਸੇ ਐਕਸਟੋਰਟ ਕਰਨ ਦੀ ਕੋਸ਼ਿਸ਼ ਕੀਤੀ। ਜਤਿਨ ਦੇ ਰਜਿਸਟ ਕਰਨ ਤੋਂ, ਅ, ਦੇ ਕਾਰਨ ਇਹਨੇ ਆਪਣੀ ਕਿਰਪਾਨ ਦੇ ਨਾਲ ਉਹਦੇ ਤੇ ਜਾਨਲੇਵਾ ਹਮਲਾ ਕੀਤਾ। ਹਮਲੇ ਦੇ ਵਿੱਚ ਉਹਨੇ ਜਿਵੇਂ ਆਪਣੀ ਬਾਂਹ ਵਿੱਚ ਲਾਉਂਦੇ ਹੈ, ਔਰ ਉਹਦੇ ਜਿਹੜੇ ਦੋਨੋਂ ਗੁੱਟ ਸੀਗੇ ਦੋਨੋਂ ਹੱਥ ਦੇ, ਉਹਦੇ ਗੰਭੀਰ ਸੱਟਾਂ ਲੱਗੀ ਹੈ, ਸ਼ਾਰਪ ਸੱਟਾਂ ਲੱਗੀ ਹੈ ਔਰ ਉਹ ਅ, ਆਪਣੀ ਜਾਨ ਕਿਸੇ ਤਰ੍ਹਾਂ ਸੇ ਉਹ ਬਚਾ ਪਾਇਆ। ਜਾ ਕਰਕੇ ਉਹ ਹਸਪਤਾਲ ਦੇ ਵਿੱਚ ਐਡਮਿਟ ਹੈ ਔਰ ਇੱਥੋਂ ਅ, ਉਹਨੂੰ ਰੈਫਰ ਕੀਤਾ ਗਿਆ ਪੀਜੀਆਈ। ਔਰ ਜਿਹੜੀ ਗੱਲ ਸਾਹਮਣੇ ਆਈ ਹੈ, ਉਹ ਇਹੀ ਹੈ ਕਿ ਜੀ ਛੇ ਸੱਤ ਮਹੀਨੇ ਪਹਿਲੇ ਇਹ ਜਿਹੜਾ ਬੰਦਾ ਆਪ ਹੈ, ਹੁਣ ਮੇਰੇ ਕੋਲ ਜਸਟ ਐਸਐਚਓ ਸਾਹਿਬ ਮੈਡੀਕਲ ਕਰਾ ਕੇ ਆਏ ਨੇ, ਜਿਹੜੀ ਹੁਣ ਰਿਪੋਰਟ ਮੇਰੇ ਕੋਲ ਆਈ ਹੈ, ਇਹਦਾ ਆਪਾਂ ਆਪ ਡੋਪ ਟੈਸਟ ਕਰਾਇਆ ਹੈ। ਡੋਪ ਟੈਸਟ ਦੇ ਵਿੱਚ ਨਸ਼ੇ ਅਹ, ਦਾ ਆਦੀ ਹੋਣ ਦਾ ਹੋਣ ਦੀ ਰਿਪੋਰਟ ਆਈ ਹੈ। ਉਹ ਰਿਪੋਰਟ ਨੂੰ ਅਸੀਂ ਪੂਰੀ ਤਰ੍ਹਾਂ ਅਹ, ਵਾਚਾਂਗੇ। ਉਸ ਤੋਂ ਬਾਅਦ ਜਿਹੜੀ ਵੀ ਬਣਦੀ ਹੋਰ ਕਾਰਵਾਈ ਇਹਦੇ ਚ ਕੀਤੀ ਜਾਊਗੀ। ਸੋ ਜਿਹੜਾ ਬੰਦਾ ਆਪ ਨਸ਼ਾ ਕਰਨ ਦਾ ਆਦੀ ਹੋਏ ਔਰ ਉਸ ਤੋਂ ਬਾਅਦ ਜਾ ਕਰਕੇ ਉਹ ਇਹੋ ਜਿਹੇ ਕੰਮ ਕਰੇ, ਮਨੀ ਐਕਸਟੋਰਟ ਕਰੇ, ਔਰ ਉਹ ਵੀ ਇਨ ਲਿਓ ਆਫ ਕਿ ਨਿਹੰਗਾ ਦਾ ਬਾਣਾ ਪਹਿਨ ਕਰਕੇ ਨਿਹੰਗਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਇੱਕ ਤਰ੍ਹਾਂ ਤੇ ਮੈਂ ਕਹਿ ਸਕਦਾ ਹਾਂ।
ਸਰ, ਜਿਹੜਾ ਜਤਿਨ ਵਾਲੀਆ ਇੰਜਰਡ ਹੈ ਇਹਦੇ ਵਿੱਚ, ਉਹਦੇ ਘਰਦਿਆਂ ਨੇ ਵੀ ਮੰਨਿਆ ਵੀ ਸਾਡਾ ਬੇਟਾ ਜਿਹੜਾ ਹੈਗਾ ਨਸ਼ੇ ਕਰਦਾ ਸੀਗਾ ਤੇ ਜਿਹੜਾ ਆਹ ਲੜਕਾ ਸੀਗਾ ਜਿਹਨੇ ਇਹਨੂੰ ਉਹ ਕੀਤਾ, ਇੰਜਰਡ ਕੀਤਾ, ਵੀ ਇਹ ਉਹਨੂੰ ਨਸ਼ਾ ਕਰਨ ਤੋਂ ਵਰਜਿਤ ਕਰਦਾ ਸੀਗਾ, ਕਿ ਉਹਦਾ ਵੀ ਡੋਪ ਟੈਸਟ ਕਰਵਾਊਗੀ ਪੁਲਿਸ?
ਦੇਖੋ ਜੀ, ਉਹਦਾ ਡੋਪ ਟੈਸਟ ਕਰਨ ਦੀ ਜੋ ਲੋੜ ਨਹੀਂ ਹੈ। ਉਹਦਾ ਕਾਰਨ ਮੈਂ ਦੱਸਦਾ ਹੂੰ ਕਿ ਉਹਦੇ 'ਚ ਹੁਣੀ ਹਾਲ ਹਾਲ ਦੀ ਘੜੀ ਤੇ ਹੀ ਅਹ, ਸਤਾਈ ਐਨਡੀਪੀਐਸ ਦੇ ਤਹਿਤ ਪਰਚਾ ਦਰਜ ਕੀਤਾ ਸੀ। ਉਹਨੂੰ ਡੋਪ ਟੈਸਟ ਉਹਦਾ ਕਰਾ ਕਰਕੇ ਉਹ ਉਹਦਾ ਇਲਾਜ ਕਰਾਇਆ ਜਾ ਰਿਹਾ ਸੀ। ਸਰਕਾਰ ਦਾ ਔਰ ਪੁਲਿਸ ਦਾ ਜਿਹੜਾ ਇੱਕ ਮੰਤਵ ਹੈ ਕਿ ਜਿਹੜੇ ਬੰਦੇ ਨਸ਼ੇ ਦੇ ਆਦੀ ਹੋ ਗਏ, ਉਹ ਭਟਕੇ ਹੋਏ ਲੋਕ ਹੀ ਹੈਗੇ, ਉਹ ਵਿਕਟਿਮ ਹੈ। ਹੁਣ ਜਿਹੜੇ ਵਿਕਟਿਮ ਹੈਗੇ ਆਪ, ਉਹਨਾਂ ਨੂੰ ਸਰਕਾਰ ਪ੍ਰੋਤਸਾਹਨ ਦਿੰਦੀ ਹੈ ਕਿ ਜੇ ਤੁਸੀਂ ਨਸ਼ਾ ਕਰਨ ਦੇ ਆਦੀ ਹੋ ਗਏ ਤਾਂ ਸਰਕਾਰ ਤੁਹਾਡੀ ਸਹਾਇਤਾ ਕਰੂਗੀ, ਤੁਸੀਂ ਨਸ਼ਾ ਛੁਡਾਊ ਕੇਂਦਰ ਜਾਓ, ਤੁਸੀਂ ਆਪਣਾ ਇਲਾਜ ਕਰਾਓ। ਸੋ ਸਾਨੂੰ ਸਮਾਜ ਨੂੰ ਲੋੜ ਕੀ ਹੈ? ਸਾਨੂੰ ਲੋੜ ਹੈ ਕਿ ਅਸੀਂ ਇਹੋ ਜਿਹੇ ਬੰਦੇ ਦਾ ਇਲਾਜ ਕਰਾਈਏ, ਉਹਨਾਂ ਦਾ ਇਲਾਜ ਕਰਾ ਕਰਕੇ ਉਹਨਾਂ ਨੂੰ ਅ, ਮੁੱਖ ਰਾਹ ਦੇ ਵਿੱਚ ਲ- ਲੈ ਕੇ ਆਈਏ, ਮੁੱਖ ਸਮਾਜ ਦੇ ਵਿੱਚ ਲੈ ਕੇ ਆਈਏ। ਹੁਣ ਜਿਹੋ ਜਿਹਾ ਕੰਮ ਇਹਨੇ ਨਿਹੰਗ ਦੇ ਬਾਣੇ 'ਚ ਹੋ ਕਰਕੇ ਨਿਹੰਗਾਂ ਨੂੰ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਉਹ ਕੋਸ਼ਿਸ਼ ਤਾਂ ਹੈਗੀ ਕਿ ਲੋਕਾਂ ਨੂੰ ਸਮਾਜ ਤੋਂ ਅਲੱਗ ਕਰਨ ਦੀ ਕੋਸ਼ਿਸ਼।